ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਇਹ ਜੀ ਕੋਈ ਦਸ ਸਾਲ ਤੋਂ ਆ, ਕੋਈ ਚਾਰ ਸਾਲ ਤੋਂ ਆ, ਕੋਈ ਤਿੰਨ ਸਾਲ ਤੋਂ ਆ। ਮਤਲਬ ਪੁਰਾਣੇ ਕਰੋਨਾ ਵੇਲੇ ਦੇ ਇਹਨਾਂ ਨੇ ਵਿਚਾਰਿਆਂ ਨੇ ਬਿਮਾਰੀਆਂ ਸਾਹਮਣਾ ਕਰਕੇ ਇਹਨਾਂ ਨੇ ਸੀਵਰਮੈਨ ਉਸ ਟਾਈਮ ਤੇ ਗੰਦ ਚੁੱਕਦੇ ਰਹੇ ਆ।
ਪਰ ਇਹਨਾਂ ਮੁਲਾਜ਼ਮਾਂ ਨੂੰ ਕਿਉਂ ਕੱਢਿਆ ਗਿਆ, ਇਹਨਾਂ ਨੂੰ ਪੱਕਿਆ ਕਿਉਂ ਨਹੀਂ ਕੀਤਾ ਗਿਆ ਨਾ?
ਇਹ ਜੀ ਜਿਹੜੀ ਕਹਿੰਦੇ ਜੀ ਪੰਜਾਬ ਸਰਕਾਰ ਜਿਹੜੀ ਮਾਨ ਦੀ ਸਰਕਾਰ ਆ, ਇਹ ਕਹਿੰਦੇ ਜੀ ਗਰੀਬਾਂ ਦੀ ਆ, ਇਹ ਤਰਨਾਟਾਂ ਦੀ ਸਰਕਾਰ ਆ ਜੀ। ਚੌਂਕੀਆਂ 'ਚ ਵੇਖ ਲਓ, ਥਾਣਿਆਂ 'ਚ ਵੇਖ ਲਓ, ਕਸਬਿਆਂ 'ਚ ਵੇਖ ਲਓ, ਇੱਥੇ ਐਸੀ ਭਾਈਚਾਰੇ ਨਾਲ ਧੱਕੇ ਹੋ ਰਹੇ ਆ ਜੀ।
ਸਨ ਦੋ ਹਜ਼ਾਰ ਤੋਂ ਇੱਥੇ ਸੀਵਰਮੈਨ ਦੀ ਡਿਊਟੀ ਨਿਭਾ ਰਿਹਾ ਆ। ਪੱਚੀ ਸਾਲ ਮੈਨੂੰ ਹੋ ਗਏ ਜੇ, ਅੱਧ ਖਾੜ ਉਮਰ ਇਸੇ ਕੰਮ 'ਚ ਹੀ ਹੋ ਗਈ ਸਰ। ਤੇ ਬੇਨਤੀ ਇਹ ਆ ਵੀ ਸਾਨੂੰ ਇਹਨਾਂ ਨੇ ਯਕਦਮ ਹੀ ਜਵਾਬ ਦੇ ਦਿੱਤਾ। ਬਾਰਾਂ ਬੰਦੇ ਕੱਢ ਕੇ ਤੇ ਛੇ ਬੰਦੇ ਜਿਹੜੇ ਠੇਕੇਦਾਰ ਨੇ ਨਵੇਂ ਰੱਖ ਲਏ ਆ ਤੇ ਸਾਨੂੰ ਕਹਿੰਦੇ ਵੀ ਤੁਹਾਡਾ ਠੇਕਾ ਜਿਹੜਾ ਮੁੱਕ ਗਿਆ।
ਤੇ ਇਸ ਕਰਕੇ ਸੀਵਰਮੈਨ ਜਿਹੜੇ ਆ ਉਹ ਸਾਡਾ ਹੁਣ ਟੈਂਡਰ ਨਹੀਂ ਹੈਗਾ ਇਸ ਵੇਲੇ। ਜੇ ਟੈਂਡਰ ਨਹੀਂ ਹੈਗਾ ਤਾਂ ਠੇਕੇਦਾਰ ਕਿੱਦਾਂ ਰੱਖ ਸਕਦਾ? ਠੀਕ ਹੈ, ਇਹਨਾਂ ਦਾ ਕਹਿਣਾ ਹੈ ਵੀ ਕੋਈ ਛੋਟੀਆਂ ਮਸ਼ੀਨਾਂ ਤੇ ਤੁਸੀਂ ਕੋਈ ਨਵੇਂ ਬੰਦੇ ਰੱਖ ਲਏ, ਨਵੇਂ ਬੰਦੇ ਰੱਖ ਲਏ, ਠੀਕ ਹੈ ਨਾ।
ਛੇ ਬੰਦੇ, ਹਾਂ।
ਉਹ ਇਹਨਾਂ ਨੇ ਕੋਈ ਸੀਵਰਮੈਨ ਨਹੀਂ ਰੱਖੇ।
ਸਰਕਾਰਾਂ ਦੀਆਂ ਕਮੀਆਂ ਕਰਕੇ ਤੇ ਰੋਡ ਦੇ ਉੱਤੇ ਵਿਚਾਰੇ ਵਿਲਕਦੇ ਆ। ਇਹ ਵੋਟ ਵੀ ਸਾਡੇ ਲੋਕਾਂ ਨੂੰ ਵੀ ਇਹੀ ਚਾਹੀਦਾ ਨਾ ਵੀ ਇਹਨਾਂ ਨੂੰ ਵੋਟ ਸੋਚ ਸਮਝ ਕੇ ਪਾਵੇ। ਇਹ ਜੀ ਜਦੋਂ ਦੀ ਇਹ ਸਰਕਾਰ ਆਈ ਆ, ਇਹ ਚ ਕ੍ਰਾਈਮ ਤੇ ਸਭ ਤੋਂ ਜ਼ਿਆਦਾ ਧਰਨੇ ਸਰਕਾਰ 'ਚ ਲੱਗਣ ਡੇ ਆ ਜੀ।
ਸਰ ਸਾਨੂੰ ਤੇ ਕਿਸੇ ਨੇ ਨਹੀਂ ਪੱਕੇ ਕੀਤਾ। ਜਿਹੜੇ ਸਾਡੇ ਸਮੇਂ 'ਚ ਜੇਈ ਅੱਜ ਉਹ ਐਸਸੀ ਐਕਸੀਅਨ ਬਣ ਕੇ ਰਿਟਾਇਰ ਵੀ ਹੋ ਗਏ ਨੇ, ਪਰ ਸਾਡੇ ਜਿਹੜੀ ਮਿਹਨਤ ਦਾ ਕੋਈ ਫਲ ਨਹੀਂ ਮਿਲਿਆ, ਕਿਉਂਕਿ ਬਾਰਾਂ ਸਾਲਾਂ ਬਾਅਦ ਦੇਖੋ ਰੂੜੀ ਦੀ ਸੁਣੀ ਜਾਂਦੀ ਹੈ, ਰੂੜੀਆਂ ਤੇ ਆਨੰਦ ਬਾਗ ਬਣ ਗਏ ਤੇ ਸਾਡੀ ਮਿਹਨਤ ਨੂੰ ਕੋਈ ਇਹਨਾਂ ਨੇ ਫਲ ਨਹੀਂ ਲਾਇਆ।
ਉਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੇ ਦੋ ਮਿੰਟਾਂ 'ਚ ਉਹ ਮਾਰਿਆ, ਨਵੇਂ ਬੰਦੇ ਰੱਖ ਲਏ ਰੱਖ ਲਏ।
ਤੇ ਤੇਰਾਂ ਸਾਲ ਹੋ ਗਏ ਮੈਨੂੰ ਲੱਗੀ ਨੂੰ ਝਾੜੂ ਵਾਲੀ ਨੌਕਰੀ 'ਚ, ਤੇ ਝਾੜ ਤਿੰਨ ਹਜ਼ਾਰ ਤੋਂ ਲੱਗੇ ਹਾਂ ਤੇ ਅੱਜ ਤੱਕ ਇਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ, ਕੋਈ ਤਰੱਕੀ ਨਹੀਂ ਕੀਤੀ। ਸਾਡੇ ਮਗਰੋਂ ਲੱਗ ਕੇ ਲੋਕੀ ਪੱਕੇ ਹੋ ਚੁੱਕੇ ਆ। ਫੰਡ ਸਾਡੇ ਨਹੀਂ ਟਾਈਮ ਸਿਰ ਪਾਉਂਦੇ, ਤਨਖਾਹਾਂ ਸਾਡੀਆਂ ਨਹੀਂ ਟਾਈਮ ਸਿਰ ਪਾਉਂਦੇ। ਪੰਦਰਾਂ ਪੰਦਰਾਂ ਦਿਨ, ਪੰਤਾਲੀਆਂ ਦਿਨਾਂ ਬਾਅਦ ਸਾਡੀ ਤਨਖਾਹ ਪਾਉਂਦੇ ਆ। ਦਸ ਹਜ਼ਾਰ ਤਨਖਾਹ ਵਾ, ਪੰਤਾਲੀਆਂ ਦਿਨਾਂ ਬਾਅਦ ਲੈ ਕੇ ਦੱਸੋ ਕਿਸ ਤਰ੍ਹਾਂ ਗੁਜ਼ਾਰਾ ਕਰਾਂਗੇ ਅਸੀਂ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਇੰਪਰੂਵਮੈਂਟ ਟਰਸਟ ਦੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਵੀ ਕੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜੇ ਕਿ ਸੀਵਰ ਜਿਹੜੇ ਕੰਮ ਕਰਦੇ ਸੀ, ਜਿਹੜਾ ਕਿ ਸਫਾਈ ਕਰਮਚਾਰੀ ਸੀ, ਉਹਨਾਂ ਵੱਲੋਂ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਤਸਵੀਰਾਂ ਸਾਂਝੀਆਂ ਨੇ। ਇੰਨੀ ਗਰਮੀ ਹੋਣ ਦੇ ਬਾਵਜੂਦ ਜਿਹੜੇ ਕਿ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਗੱਲਬਾਤ ਵੀ ਕਰਾਂਗੇ ਇਹਨਾਂ ਦਾ, ਪੁੱਛਾਂਗੇ ਵੀ ਅਜਿਹਾ ਕੀ ਕਾਰਨ ਆ। ਵੱਡੀ ਤਾਦਾਦ ਵਿੱਚ ਬਾਲਮੀਕ ਭਾਈਚਾਰਾ ਵੀ ਜਿਹੜਾ ਨਾਲ ਆ, ਤੁਸੀਂ ਭਾਈਚਾਰੇ ਜਿਹੜੇ ਆਗੂ ਨੇ ਉਹ ਵੀ ਜਿਹੜੇ ਨਾਲ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਕਾਰਨ ਕੀ ਆ। ਅ, ਭਾਈ ਸਾਹਿਬ, ਕੀ ਕਾਰਨ ਕੀ ਆ ਜਿਹੜਾ ਇਹ ਧਰਨਾ ਪ੍ਰਦਰਸ਼ਨ ਲਾ ਗਿਆ, ਤੁਸੀਂ ਸਮਰਥਨ ਕਰ ਰਹੇ ਹੋ, ਕੀ ਮੰਗਾਂ ਕੀ ਇਹਨਾਂ ਦੀਆਂ?
ਮੰਗਾਂ ਇਹ ਆ ਜੀ, ਇਹਨਾਂ ਨੂੰ ਕ- ਜਿਹੜਾ ਵਾ ਸੀਵਰਮੈਨ ਹੀ ਬਾਰਾਂ ਇਹਨਾਂ ਨੂੰ ਕੱਢਿਆ ਜਾ- ਗਿਆ ਵਾ। ਇਹਨਾਂ ਨੇ ਆਪਣੇ ਫੰਡ ਦੇ ਆਪਣੇ ਹੱਕ ਮੰਗੇ ਤੇ ਇਹਨਾਂ ਨੂੰ ਬਾਹਰ ਕੱਢ ਕੇ ਸੁੱਟਤਾ ਜੀ।
ਮੈਨੂੰ ਦੱਸੋ ਵੀ ਇਹ ਠੇਕੇ ਤੇ ਕੰਮ ਕਰਦੇ ਸੀ, ਕਿੰਨੇ ਚਿਰ ਤੋਂ ਕੰਮ ਕਰਦੇ ਸੀ ਤੇ ਕੱਢਿਆ ਦਾ ਕਾਰਨ ਕੀ ਦੱਸਿਆ, ਕਿਉਂ ਕੱਢਿਆ ਗਿਆ ਇਹਨਾਂ ਨੂੰ?
ਇਹ ਜੀ ਕੋਈ ਦਸ ਸਾਲ ਤੋਂ ਆ, ਕੋਈ ਚਾਰ ਸਾਲ ਤੋਂ ਆ, ਕੋਈ ਤਿੰਨ ਸਾਲ ਤੋਂ ਆ, ਮਤਲਬ ਪੁਰਾਣੇ ਕਰੋਨਾ ਵੇਲੇ ਦੇ ਇਹਨਾਂ ਨੇ ਵਿਚਾਰਿਆਂ ਨੇ ਬਿਮਾਰੀਆਂ ਸਾਹਮਣਾ ਕਰਕੇ ਇਹਨਾਂ ਨੇ ਸੀਵਰਮੈਨ ਉਸ ਟਾਈਮ ਤੇ ਗੰਦ ਚੁੱਕਦੇ ਰਹੇ ਆ।
ਪਰ ਗੱਲ ਕਰੀਏ ਹੁਣ ਤੇ ਸਰਕਾਰ ਕਹਿੰਦੇ ਵੀ ਭਗਵੰਤ ਸਿੰਘ ਮਾਨ ਜਿਹੜੇ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਰਹੇ ਨੇ, ਪਰ ਇਹਨਾਂ ਮੁਲਾਜ਼ਮਾਂ ਨੂੰ ਕਿਉਂ ਕੱਢਿਆ ਗਿਆ, ਇਹਨਾਂ ਨੂੰ ਪੱਕਿਆ ਕਿਉਂ ਨਹੀਂ ਕੀਤਾ ਗਿਆ ਨਾ?
ਇਹ ਜੀ ਜਿਹੜੀ ਕਹਿੰਦੇ ਜੀ ਪੰਜਾਬ ਸਰਕਾਰ ਜਿਹੜੀ ਮਾਨ ਦੀ ਸਰਕਾਰ ਆ, ਕਹਿੰਦੇ ਜੀ ਗਰੀਬਾਂ ਦੀ ਆ, ਇਹ ਤਰਨਾਟਾਂ ਦੀ ਸਰਕਾਰ ਆ ਜੀ, ਗਰੀਬਾਂ ਦੀ ਕੋਈ ਸਰਕਾਰ ਨਹੀਂ। ਜਿੱਥੇ ਵੇਖ ਲਓ, ਚੌਂਕੀਆਂ 'ਚ ਵੇਖ ਲਓ, ਥਾਣਿਆਂ 'ਚ ਵੇਖ ਲਓ, ਕਸਬਿਆਂ 'ਚ ਵੇਖ ਲਓ, ਇੱਥੇ ਐਸੀ ਭਾਈਚਾਰੇ ਨਾਲ ਧੱਕੇ ਹੋ ਰਹੇ ਆ ਜੀ।
ਪਰ ਗੱਲ ਕਰੀਏ ਹਮੇਸ਼ਾ ਐਸੀ ਭਾਈਚਾਰੇ ਦੀ ਖਾਸ ਕਰਕੇ ਵੱਡੀ ਵੋਟ ਬੈਂਕ ਹੁੰਦਾ, ਇਹਨਾਂ ਦੀ ਵੋਟਾਂ ਕਰਕੇ ਸਰਕਾਰਾਂ ਬਣਦੀਆਂ ਨੇ, ਪਰ ਕੀ ਲੱਗਦਾ ਅੱਜ ਆਪਣੀ ਹੱਕਾਂ ਮੰਗੀ ਵਾਸਤੇ ਇਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ ਵਾ?
ਇਹ ਜੀ ਇਹੋ ਤੇ ਇਹੋ ਤੇ ਨਕਮੀਆਂ ਸਰਕਾਰਾਂ ਦੀਆਂ, ਇਹੋ ਤੇ ਪ੍ਰਸ਼ਾਸਨ ਦੀਆਂ ਨਕਮੀਆਂ ਆ, ਸਰਕਾਰਾਂ ਦੀਆਂ ਕਮੀਆਂ ਕਰਕੇ ਤੇ ਰੋਡ ਦੇ ਉੱਤੇ ਵਿਚਾਰੇ ਵਿਲਕਦੇ ਆ। ਇਹ ਵੋਟ ਵੀ ਸਾਡੇ ਲੋਕਾਂ ਨੂੰ ਵੀ ਇਹੀ ਚਾਹੀਦਾ ਨਾ ਵੀ ਇਹਨਾਂ ਨੂੰ ਵੋਟ ਸੋਚ ਸਮਝ ਕੇ ਪਾਵੇ। ਇਹ ਕਹਿੰਦੇ ਜੀ ਗਰੀਬਾਂ ਦੀ ਆਪ ਦੀ ਸਰਕਾਰ ਜਿਹੜੀ ਗਰੀਬਾਂ ਦੀ ਆ, ਇਹ ਗਰੀਬਾਂ ਦੀ, ਇਹ ਤਰਨਾਟਾਂ ਦੀ ਸਰਕਾਰ ਆ ਜੀ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਆਊਗੀ ਕਿਸੇ ਨੂੰ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪਊਗਾ, ਹਰ ਇੱਕ ਦੀਆਂ ਮੰਗਾਂ ਮੰਨੀ ਜਾਣਗੀਆਂ, ਹਰ ਇੱਕ ਨੂੰ ਆਪਣਾ ਹੱਕ ਮਿਲੂਗਾ। ਕੀ ਲੱਗਦਾ ਇਹ ਚੀਜ਼ਾਂ ਆ ਗਈਆਂ ਹੁਣ ਸਾਹਮਣੇ?
ਇਹ ਜੀ ਜਦੋਂ ਦੀ ਇਹ ਸਰਕਾਰ ਆਈ ਆ, ਇਹ ਚ ਕ੍ਰਾਈਮ ਤੇ ਸਭ ਤੋਂ ਜ਼ਿਆਦਾ ਧਰਨੇ ਸਰਕਾਰ 'ਚ ਲੱਗਣ ਡੇ ਆ ਜੀ। ਹਾਂਜੀ,
ਤੇ ਮੈਨੂੰ ਇਸ ਵੀ ਬਾਲਮੀਕ ਭਾਈਚਾਰਾ ਹਮੇਸ਼ਾ ਲੋਕਾਂ ਨਾਲ ਖੜਦਾ ਵਾ, ਅੱਜ ਵੀ ਇਹਨਾਂ ਪਰਿਵਾਰਾਂ ਨਾਲ ਤੁਸੀਂ ਖੜੇ ਹੋ ਐਸੀ ਭਾਈਚਾਰੇ ਦੇ ਨਾਲ, ਕੀ ਤੁਹਾਡੀ ਮੰਗਾਂ, ਕੀ ਲੱਗਦਾ ਵੀ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਕਦੋਂ ਤੱਕ ਖਤਮ ਹੋਊਗਾ? ਇਹ
ਇਹ ਜੀ ਵੇਖੋ, ਅਸੀਂ ਭਗਵਾਨ ਵਾਲਮੀਕ ਜੀ ਦੇ ਉਹਨਾਂ ਦੇ ਸਾਈਂ ਅਸੀਂ ਨੁਮਾਇੰਦੇ ਚੁਣੇ, ਉਹਨਾਂ ਨੇ ਮਾਲਕ ਦੇ ਅਸੀਂ ਸਰੂਪ ਆਏ ਹੋਏ ਆ। ਇਹਦੇ ਸਬੰਧ ਦੇ ਵਿੱਚ ਸਾਨੂੰ ਇੱਥੇ ਭਾਵੇਂ ਲੰਮੇ ਤੋਂ ਲੰਮਾ ਅਣਮਿੱਥਿਆ ਜਿਹੜਾ ਧਰਨਾ ਚੱਲੂਗਾ, ਅਸੀਂ ਇਹਨਾਂ ਨੂੰ ਹੱਕ ਇਹਨਾਂ ਦੇ ਦਵਾ ਕੇ ਰਵਾਂਗੇ ਜੀ।
ਮੈਨੂੰ ਦੱਸੋ ਵੀ ਇਸ ਸੰਬੰਧ ਤੁਸੀਂ ਕੋਈ ਉੱਚ ਅਧਿਕਾਰੀ ਜਿਵੇਂ ਡੀਸੀ ਸਾਹਿਬ ਹੋ ਗਏ ਜਾਂ ਹੋਰ ਕਿਸੇ ਅਧਿਕਾਰੀ ਮਿਲੇ ਹੋ, ਇਹਨਾਂ ਨੇ ਕੀ ਆਸ਼ਵਾਸਨ ਦਵਾਇਆ, ਉਹਨਾਂ ਨੇ ਤੁਹਾਨੂੰ ਕੀ ਕਿਹਾ ਸੀ?
ਸਾਨੂੰ ਇਹ ਵਿਸ਼ਵਾਸਨ ਦਵਾਇਆ ਸੀ ਡੀਸੀ ਸਾਹਿਬ ਨੇ ਵੀ ਤੁਹਾਡਾ ਜਿਹੜਾ ਈਓ ਮੈਡਮ ਜੀ ਹੈ, ਬੁੱਧਵਾਰ ਨੂੰ ਜਿਹੜਾ ਤੁਹਾਡਾ ਮਸਲਾ ਹੱਲ ਕਰ ਦੇਣਗੇ। ਸਾਨੂੰ ਉਹਨਾਂ ਤੁਰੰਤ ਨਾਲ ਨਹੀਂ ਮੰਗ ਪੱਤਰ ਦਿੱਤਾ, ਆਣ ਕੇ ਮਿਲੇ, ਸਾਨੂੰ ਕਹਿੰਦੇ ਵੀ ਬੁੱਧਵਾਰ ਤੱਕ ਤੁਹਾਡਾ ਮੰਗ ਹੋ ਜਾਊਗਾ ਹੱਲ। ਉਸ ਤੋਂ ਬਾਅਦ ਅਸੀਂ ਈਓ ਮੈਡਮ ਜੀ ਕੋ ਆਏ ਆ, ਇਹਨਾਂ ਨੇ ਸਾਨੂੰ ਕੀ ਕਿਹਾ, ਨਹੀਂ ਆਏ ਨਹੀਂ ਜੀ, ਇਹਨਾਂ ਸਾਡਾ ਫੋਨ ਨਹੀਂ ਚੁੱਕਿਆ ਮੈਡਮ ਨੇ। ਫਿਰ ਵੀਰਵਾਰ ਅਸੀਂ ਮਿਲੇ ਆ, ਫਿਰ ਸਾਨੂੰ ਕਹਿੰਦੇ ਜੀ ਅੱਠ ਦਿਨ ਰੁਕ ਜਾਓ, ਦਸ ਦਿਨ ਰੁਕ ਜਾਓ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਤੇ ਅੱਗੇ ਹੋ ਗਏ ਇਹਨਾਂ ਨੂੰ ਨਿਕਲਿਆਂ ਨੂੰ। ਇਹ ਵਿਚਾਰੇ ਆਪਣੇ ਬੱਚਿਆਂ ਦੇ ਪੇਟ ਬੱਚਿਆਂ ਦੇ ਪੇਟ ਕਿੱਥੋਂ ਪਾਲਣ ਜੀ?
ਪਰ ਕੀ ਲੱਗਦਾ ਵੀ ਹੁਣ ਜੇਕਰ ਤੁਹਾਡੀਆਂ ਮੰਗਾਂ ਨਾ ਮੰਨੀਆਂ ਫਿਰ ਇਹ ਧਰਨਾ ਪ੍ਰਦਰਸ਼ਨ ਕਿੰਨਾ ਚਿਰ ਚੱਲੂਗਾ? ਅਸੀਂ ਦੇਖਿਆ ਤਪਦੀ ਗਰਮੀ ਪੈ ਰਹੀ ਹੈ, ਪੰਤਾਲੀ ਦਾ ਟੈਂਪਰੇਚਰ ਹੈ, ਭੁੰਜੇ ਬੈਠੇ ਨੇ ਸਾਰੇ ਪਰਿਵਾਰ ਜਿਹੜੇ ਨੌਜਵਾਨ ਨੇ ਜਿਹੜੇ।
ਇਹ ਜੀ ਮਹਾਰਾਜ ਅਣਮਿੱਥਿਆ ਧਰਨਾ ਆ, ਚਾਹੇ ਪੰਤਾਲੀ ਦੀ ਡਿਗਰੀ ਭਾਵੇਂ ਨੱਬੇ ਦੀ ਹੋ ਜੇ, ਇਹ ਉੱਠਾਂਗੇ ਨਹੀਂ ਇੱਥੋਂ, ਅਸੀਂ ਆਪਣੇ ਹੱਕ ਲੈ ਕੇ ਉੱਠਾਂਗੇ ਜੀ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪ੍ਰਧਾਨ ਸਾਹਿਬ ਦਾ ਕਹਿਣਾ ਵੀ ਓਨਾ ਚਿਰ ਇਹ ਧਰਨਾ ਪ੍ਰਦਰਸ਼ਨ ਉਸੇ ਤਰ੍ਹਾਂ ਚੱਲਦੇ ਰਹੇਗਾ ਜਿੰਨਾ ਚਿਰ ਇਹਨਾਂ ਨੂੰ ਆਪਣਾ ਬਣਦਾ ਜਿਹੜਾ ਹੱਕ ਜਿਹੜਾ ਨਹੀਂ ਮਿਲੂਗਾ। ਜਿਹੜੇ ਨੌਜਵਾਨ ਕੱਢੇ ਗਏ ਨੇ ਸਫਾਈ ਕਰਮਚਾਰੀ, ਉਹ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਇਹ ਵੀਰੇ ਕੀ ਨਾਂ ਕੀ ਤੁਹਾਡਾ?
ਦਿਲਬਾਗ ਸਿੰਘ ਮੇਰਾ ਨਾਂ ਆ।
ਦਿਲਬਾਗ ਸਿੰਘ ਨਾਂ ਹੈ।
ਹਾਂਜੀ, ਆਪਾਂ ਸੀਵਰਮੈਨਾਂ ਦਾ ਫੋਰਮੈਨ ਆ। ਇਹਨਾਂ ਨੇ ਸਾਨੂੰ ਅੱਜ ਸੱਤ ਤਰੀਕ ਦਾ ਕੱਢ ਛੱਡਿਆ।
ਬੁਲਾਉਣਾ ਬੀਬੀਆਂ ਨੂੰ।
ਅੱਛਾ,
ਸੱਤ ਤਰੀਕ ਦਾ ਇਹਨਾਂ ਨੇ ਸਾਨੂੰ ਕੱਢ ਛੱਡਿਆ ਆ। ਉਸ ਤੋਂ ਬਾਅਦ ਅੱਜ ਰੱਖਦੇ, ਕੱਲ ਇਹਨਾਂ ਨੇ ਕੁਛ ਨਹੀਂ। ਹੁਣ ਜੇ ਫਿਰ ਮਿਲੇ ਆਪਾਂ ਡੀਸੀ ਸਾਹਿਬ ਦੇ ਕੋਲ ਗਏ, ਉਦੋਂ ਵੀ ਇਹਨਾਂ ਨੇ ਸਾਨੂੰ ਕੁਛ ਨਹੀਂ, ਕਿਸੇ ਨੇ ਛੇ ਬੰਦੇ ਕੋਈ ਨਵੇਂ ਰੱਖੇ ਆ ਤੇ ਉਹਨਾਂ ਨੂੰ ਕੰਮ ਕਰਾਉਣ ਦੇ, ਬਾਕੀ ਕੋਈ ਮੁੰਡਿਆਂ ਨੂੰ ਨਹੀਂ ਰੱਖਿਆ।
ਮੈਨੂੰ ਦੱਸੋ ਵੀ ਜਿਹੜੇ ਬੰਦੇ ਕੱਢੇ ਨੇ ਠੇਕੇਦਾਰ ਮੁਲਾਜ਼ਮਾਂ, ਜਿਹੜੇ ਨਵੇਂ ਠੇਕੇਦਾਰ ਆਏ ਨੇ, ਕਿੰਨੇ ਮੁਲਾਜ਼ਮ ਕੱਢੇ ਨੇ ਤੇ ਨਵੇਂ ਕਿੰਨੇ ਭਰਤੀ ਕੀਤੇ ਨੇ?
ਨਵੇਂ ਇਹਨਾਂ ਨੇ ਛੇ ਕੁ ਬੰਦੇ ਰੱਖੇ ਆ ਗੱਡੀ ਦੇ ਸ਼ੁਕਰ ਚੱਕਰ ਤੇ, ਤੇ ਇਹਨਾਂ ਨੇ ਬਾਰਾਂ ਕੱਢ ਦਿੱਤੇ ਆ ਤੇ ਕੋਈ ਅੱਗੋਂ ਦੱਸਣ ਨਹੀਂ ਡੇ ਕੀ ਕਰਨਾ ਕੀ ਨਹੀਂ।
ਮੈਨੂੰ ਇਹ ਦੱਸੋ ਵੀ ਨਵੇਂ ਛੇ ਰੱਖਣ ਦੀ ਕੀ ਲੋੜ ਸੀ ਜੇਕਰ ਬਾਰਾਂ ਕੱਢਣੇ ਸੀ?
ਹਾਂਜੀ ਸਰ, ਸਾਨੂੰ
ਤੁਹਾਡੇ ਤੁਸੀਂ ਵੀ ਕੰਮ ਕਰਦੇ ਸੀ, ਕਰ ਸਕਦੇ ਸੀ, ਤੁਸੀਂ ਲੰਮਾ ਸਮੇਂ ਤੋਂ ਕੰਮ ਕਰਦੇ ਆ ਰਹੇ ਹੋ, ਤੁਹਾਨੂੰ ਕੰਮ ਕਰਨ ਦਾ ਵੀ ਪਤਾ ਆ।
ਇਹਨਾਂ ਨੇ ਸਰ ਅਜੇ ਤੱਕ ਕੁਝ ਦੱਸਿਆ ਨਹੀਂ ਸਾਨੂੰ ਵੀ ਕੀ ਗਲਤੀ ਤੋਂ ਕੱਢਿਆ, ਨਾ ਕੁਛ ਸਾਨੂੰ ਦੱਸਿਆ। ਸਾਡੇ ਕੋਲ ਅੱਜ ਦਿਨ ਤੱਕ ਵੀਡੀਓ ਵੀ ਆ, ਮੁੰਡੇ ਨੰਗੇ ਵਿੱਚ ਰਿਸੀਵਰਾਂ ਦੇ ਵੜਦੇ ਰਹੇ ਬਿਨਾਂ ਵਰਦੀ ਤੋਂ, ਤੇ ਵਰਦੀ ਤੋਂ ਬਿਨਾਂ ਵੜਨ ਦੇ ਤੇ ਉੱਤੋਂ ਸੁਪਰੀਮ ਕੋਰਟ ਦੇ ਆਰਡਰ ਆ ਵੀ ਨਹੀਂ ਵੜਨਾ, ਤੇ ਮੁੰਡੇ ਤਾਂ ਵੀ ਕਰਦੇ ਰਹੇ ਕੰਮ, ਪਰ ਇਹਨਾਂ ਨੇ ਬਿਨਾਂ ਵਜ੍ਹਾ ਤੋਂ ਬੰਦੇ ਕੱਢ ਦਿੱਤੇ ਸਰ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਨਜ਼ਰ ਆ ਰਹੀ ਆ ਵੀ ਬਿਨਾਂ ਕਿਸੇ ਦੱਸਿਆ ਤੋਂ ਇਹਨਾਂ ਨੂੰ ਕੱਢਿਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਜਿਵੇਂ ਵੀਰ ਦਾ ਕਹਿਣਾ ਵੀ ਸਫਾਈ ਕਰਮਚਾਰੀ ਜਿਹੜੇ ਨੇ ਬਿਨਾਂ ਵਰਦੀ ਤੋਂ ਸੀਵਰ 'ਚ ਵੜਦੇ ਰਹੇ ਨੇ, ਸਫਾਈਆਂ ਕਰਦੇ ਰਹੇ ਨੇ, ਪਰ ਇਹਨਾਂ ਦਾ ਬਣਦਾ ਹੱਕ ਨਹੀਂ ਮਿਲਿਆ। ਵੀਰੇ, ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਆਸ਼ੂ ਹੈ ਸਰ।
ਆਸ਼ੂ ਜੀ।
ਹਾਂਜੀ
ਆਸ਼ੂ, ਤੁਸੀਂ ਕੀ ਕੰਮ ਕਰਦੇ ਹੋ ਤੇ ਤੁਹਾਨੂੰ ਕਿਉਂ ਕੱਢਿਆ ਗਿਆ ਏ?
ਸਰ, ਮੈਂ ਪਿਛਲੇ ਸੰਨ ਦੋ ਹਜ਼ਾਰ ਤੋਂ ਇੱਥੇ ਸੀਵਰਮੈਨ ਦੀ ਡਿਊਟੀ ਨਿਭਾ ਰਿਹਾ ਹਾਂ। ਪੱਚੀ ਸਾਲ ਮੈਨੂੰ ਹੋ ਗਏ ਜੇ, ਅੱਧ ਖੜ ਉਮਰ ਇਸੇ ਕੰਮ 'ਚ ਹੀ ਹੋ ਗਈ ਸਰ। ਤੇ ਬੇਨਤੀ ਇਹ ਹੈ ਵੀ ਸਾਨੂੰ ਇਹਨਾਂ ਨੇ ਯਕਦਮ ਹੀ ਜਵਾਬ ਦੇ ਦਿੱਤਾ। ਬਾਰਾਂ ਬੰਦੇ ਕੱਢ ਕੇ ਤੇ ਛੇ ਬੰਦੇ ਜਿਹੜੇ ਠੇਕੇਦਾਰ ਨੇ ਨਵੇਂ ਰੱਖ ਲਏ ਆ ਤੇ ਸਾਨੂੰ ਕਹਿੰਦੇ ਵੀ ਤੁਹਾਡਾ ਠੇਕਾ ਜਿਹੜਾ ਮੁੱਕ ਗਿਆ।
ਪਰ ਆਸ਼ੂ ਜੀ, ਤੁਸੀਂ ਪੰਜੀ ਸਾਲ ਹੋ ਗਏ ਨੇ ਲੰਬੇ ਸਮੇਂ ਤੋਂ, ਅਸੀਂ ਦੇਖਿਆ ਸਰਕਾਰਾਂ ਦੇ ਕਹਿੰਦੀਆਂ ਵੀ ਜਿਹੜੇ ਕੱਚੇ ਮੁਲਾਜ਼ਮ ਨੇ ਪੱਕੇ ਕੀਤੇ ਜਾ ਰਹੇ ਨੇ, ਤੁਹਾਨੂੰ ਕਿਸੇ ਨੇ ਪੱਕਿਆ ਨਹੀਂ ਕੀਤਾ?
ਸਰ, ਸਾਨੂੰ ਤੇ ਕਿਸੇ ਨੇ ਨਹੀਂ ਪੱਕੇ ਕੀਤਾ। ਜਿਹੜੇ ਸਾਡੇ ਸਮੇਂ 'ਚ ਜੇਈ ਅੱਜ ਉਹ ਐਸਸੀ ਐਕਸੀਅਨ ਬਣ ਕੇ ਰਿਟਾਇਰ ਵੀ ਹੋ ਗਏ ਨੇ, ਪਰ ਸਾਡੇ ਜਿਹੜੀ ਮਿਹਨਤ ਦਾ ਕੋਈ ਫਲ ਨਹੀਂ ਮਿਲਿਆ, ਕਿਉਂਕਿ ਬਾਰਾਂ ਸਾਲਾਂ ਬਾਅਦ ਦੇਖੋ ਰੂੜੀ ਦੀ ਸੁਣੀ ਜਾਂਦੀ ਹੈ, ਰੂੜੀਆਂ ਤੇ ਆਨੰਦ ਬਾਗ ਬਣ ਗਏ ਤੇ ਸਾਡੀ ਮਿਹਨਤ ਨੂੰ ਕੋਈ ਇਹਨਾਂ ਨੇ ਫਲ ਨਹੀਂ ਲਾਇਆ। ਸਾਰੇ ਇਲਾਕੇ ਨੂੰ ਅਸੀਂ ਚਾਲੂ ਕਰਕੇ ਇਹਨਾਂ ਨੂੰ ਦੇਤਾ ਆ ਤੇ ਹੁਣ ਜੇ ਇਲਾਕਾ ਚਾਲੂ ਹੋ ਗਿਆ, ਇਹਨਾਂ ਨੇ ਪੁਰਾਣੇ ਬੰਦਿਆਂ ਨੂੰ ਜਵਾਬ ਦੇ ਕੇ ਤੇ ਨਵੇਂ ਛੇ ਬੰਦੇ ਜਿਹੜੇ ਭਰਤੀ ਕਰ ਲਏ ਨੇ।
ਪਰ ਕਿਸ ਤਰ੍ਹਾਂ ਦੇ ਹੋ ਤੁਸੀਂ ਤੇ ਸਫਾਈ ਕਰਮਚਾਰੀ ਹੋ, ਜੇਕਰ ਤੁਸੀਂ ਲੋਕ ਸਫਾਈ ਨਾ ਕਰੋਗੇ, ਅਸੀਂ ਦੇਖਿਆ ਸ਼ਹਿਰ ਦਾ ਮਾੜਾ ਹਾਲ ਹੋ ਜਾਊਗਾ, ਸ਼ਹਿਰ ਦੀ ਮਾੜੀ ਸਥਿਤੀ ਹੋ ਜਾਊਗੀ।
ਸਰ, ਇਹ ਸਾਰਾ ਇਲਾਕਾ ਜਿਹੜਾ ਅਸੀਂ ਡੈੱਡ ਇਲਾਕਾ ਜਿਹੜਾ ਚਾਲੂ ਕੀਤਾ ਤੇ ਡੈੱਡ ਇਲਾਕਾ ਹੁਣ ਜੇ ਅਸੀਂ ਚਾਲੂ ਕਰਤਾ ਇਹਨਾਂ ਨੂੰ ਬਿਨਾਂ ਮਸ਼ੀਨਾਂ ਤੋਂ, ਬਿਨਾਂ ਮਸ਼ੀਨਾਂ ਤੋਂ ਇਲਾਕਾ ਚਾਲੂ ਕੀਤਾ। ਹੁਣ ਜਿਹਨਾਂ ਕੋਲ ਮਸ਼ੀਨਾਂ ਆਈਆਂ, ਅਸੀਂ ਮਸ਼ੀਨਾਂ ਤੇ ਵੀ ਕੰਮ ਕੀਤਾ। ਉਹਦੇ ਬਾਵਜੂਦ ਵੀ ਇਹਨਾਂ ਨੇ ਸਰ ਸਾਨੂੰ ਬਹੁਤ ਹੀ ਜਿਹੜੀ ਇਹਨਾਂ ਨੇ ਕੀਤਾ ਸਾਡੇ ਨਾਲ ਧੱਕਾ ਵੀ ਅੱਜ ਡੇਢ ਮਹੀਨਾ ਹੋ ਗਿਆ ਅਸੀਂ ਇੱਥੇ ਬੈਠੇ ਹਾਂ ਸਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਜਿਹੜੇ ਆਗੂ ਨੇ ਸਾਡੇ ਨਾਲ ਬਾਲਮੀਕ ਭਾਈਚਾਰੇ ਦੇ, ਉਹਨਾਂ ਨਾਲ ਗੱਲ ਗੱਲਬਾਤ ਕਰਾਂਗੇ, ਕਿਉਂਕਿ ਹਮੇਸ਼ਾ ਉੱਥੇ ਖੜਦੇ ਨੇ, ਉੱਥੇ ਨਾਲ ਜਾ ਕੇ ਖੜਦੇ ਨੇ ਜਿੱਥੇ ਕਿਸੇ ਨੂੰ ਲੋੜ ਹੁੰਦੀ ਆ, ਹਮੇਸ਼ਾ ਇਹ ਬਿਨਾਂ ਪੱਖਪਾਤ ਤੋਂ ਖੜਦੇ ਨੇ। ਪ੍ਰਧਾਨ ਸਾਹਿਬ, ਅੱਜ ਉਹਨਾਂ ਪਰਿਵਾਰਾਂ ਨਾਲ ਖੜੇ ਹੋ ਜਿਨ੍ਹਾਂ ਪਰਿਵਾਰ ਅੱਜ ਉੱਜੜ ਗਏ, ਮੈਂ ਕਹਿ ਸਕਦਾ, ਕਿਉਂਕਿ ਨੌਕਰੀਆਂ ਚਲ ਗਈਆਂ ਨੇ, ਕਾਰੋਬਾਰ ਚਲ ਗਏ ਨੇ ਇਹਨਾਂ ਦੇ।
ਮੈਂ ਜੀ ਅਵਤਾਰ ਸਿੰਘ ਬਿੱਲਾ, ਪਿੰਡ ਪੰਡੋਰੀ ਵੜੈਚ ਤੋਂ, ਐਗਜ਼ੈਕਟਿਵ ਮੈਂਬਰ ਵਾਲਮੀਕੀ ਰੰਗਰੇਟਾ ਸ਼ਕਤੀ ਮੰਚ ਤੋਂ। ਸਾਡੇ ਪ੍ਰਧਾਨ ਕੁੱਕੂ ਪ੍ਰਧਾਨ ਜੀ ਦਲਬੀਰ ਸਿੰਘ ਜੀ ਕੁੱਕੂ ਤਾਬੋ ਵਾਲੀ, ਨਿਸ਼ਾਨ ਸਿੰਘ ਜੀ ਤਾਬੋ ਵਾਲੀ, ਜਿਹੜੇ ਕਾਰਪੋਰੇਸ਼ਨ ਅਪਰੂਵਡ ਕੰਪਨੀ ਨੌਕਰੀ ਦੇ ਵਿੱਚ ਕੰਮ ਕਰ ਰਹੇ ਨੇ ਤੇ ਜਿਹੜੇ ਆਪਣੇ ਮੁਲਾਜ਼ਮ ਕੰਮ ਕਰਦੇ ਪਏ ਨੇ, ਇਹਨਾਂ ਨੂੰ ਨੌਕਰੀ ਤੋਂ ਕੱਢ ਕੇ ਨਵੇਂ ਨੌਕਰ ਜਿਹੜੇ ਇਹਨਾਂ ਰੱਖੇ ਨੇ।
ਹਾਂਜੀ, ਉਹਦੇ ਵਿੱਚ ਅਸੀਂ ਨਾਰਾਜ਼ਗੀ ਕਰਦੇ ਹਾਂ ਕਿ ਜਿਹੜੇ ਕਰੋਨਾ ਟਾਈਮ ਤੋਂ ਘੱਟੋ ਘੱਟ ਵੀ ਦਸ ਪੰਦਰਾਂ ਸਾਲ ਹੋ ਗਏ ਕਰੋਨਾ ਨੂੰ, ਕਰੋਨਾ ਟਾਈਮ ਦੇ ਇਹ ਕੰਮ ਜਿਹੜੀ ਲੇਬਰ ਕਰ ਰਹੀ ਆ, ਉਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੇ ਦੋ ਮਿੰਟਾਂ 'ਚ ਉਹ ਮਾਰਿਆ, ਨਵੇਂ ਬੰਦੇ ਰੱਖ ਲਏ ਰੱਖ ਲਏ। ਅਸੀਂ ਉਹ ਕੰਮ ਨਹੀਂ ਹੋਣ ਦੇਵਾਂਗੇ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਸਾਨੂੰ ਸੰਦੇਸ਼ ਦਿੱਤਾ ਕਿ ਜੇ ਹੱਕ ਮਿਲਦੇ ਨਹੀਂ ਤਾਂ ਖੋਹ ਕੇ ਲੈਣੇ ਆ, ਅਸੀਂ ਖੋਹ ਕੇ ਲਵਾਂਗੇ। ਇਹ ਬਾਬਾ ਸਾਹਿਬ ਦੀ ਜੀ ਸਾਨੂੰ ਦੇਣ ਹੈ, ਉਹਨਾਂ ਦਾ ਹੁਕਮ ਹੈ। ਬਾਕੀ ਇਹ ਜੇ ਗਰੀਬ ਪਰਿਵਾਰ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿਹੜੇ ਇਹਨਾਂ ਦੇ ਪੁਰਾਣੇ ਮੁਲਾਜ਼ਮ ਨੇ ਉਹਨਾਂ ਨੂੰ ਨਵੇਂ ਰੱਖਿਆ ਜਾਵੇ ਔਰ ਜਿਹੜੇ ਨਵੇਂ ਆ ਉਹਨਾਂ ਨੂੰ ਬਾਈਕਾਟ ਕੀਤਾ ਜਾਵੇ, ਕਿਉਂਕਿ ਜਿਹੜੇ ਮਿਹਨਤੀ ਕਸ਼ ਬੰਦੇ ਨੇ, ਪੁਰਾਣੇ ਸਾਲੋਂ ਬਸਾਲੀ ਕੰਮ ਕਰ ਰਹੇ ਨੇ, ਜਿਹੜੇ ਉਹਨਾਂ ਦੇ ਮਹਿੰਗਾਈ ਭੱਤਾ ਨਹੀਂ ਉਹਨਾਂ ਨੂੰ ਮਿਲ ਰਿਹਾ, ਹਾਂਜੀ, ਜਾਂ ਉਹਨਾਂ ਦੀ ਹਾਂਜੀ ਹਾਂ ਮੈਡੀਕਲ ਸਹੂਲਤ ਨਹੀਂ ਉਹਨਾਂ ਨੂੰ ਮਿਲਦੀ, ਕੋਈ ਘਰ ਭੱਤਾ ਨਹੀਂ ਮਿਲ ਰਿਹਾ, ਕੋਈ ਤਨਖਾਹ ਜਿਹੜੀ ਆ ਉਹਦੇ ਵਿੱਚ ਕਟੌਤੀ ਕਰਕੇ ਉਹਨਾਂ ਦਾ ਫੰਡ ਜਮ੍ਹਾਂ ਕੀਤਾ ਜਾਂਦਾ, ਪਰ ਉਹ ਫੰਡ ਦੇ ਆਧਾਰ 'ਤੇ ਵੀ ਉਹਨਾਂ ਨੂੰ ਫੰਡ ਪੂਰਾ ਨਹੀਂ ਮਿਲਦਾ।
ਸਹੂਲਤਾਂ ਮੈਡੀਕਲ ਮੈਡੀਕਲ ਸਹੂਲਤ। ਤਾਂ ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਰੋਨਾ ਸਮਾਂ ਅਜਿਹਾ ਸਮਾਂ ਸੀ ਜਦੋਂ ਆਪਣਿਆਂ ਨੇ ਹੀ ਆਪਣਿਆਂ ਨੂੰ ਜਿਹੜਾ ਕਿ ਦੂਰ ਕਰ ਦਿੱਤਾ ਗਿਆ ਸੀ, ਪਰ ਉਸ ਸਮੇਂ ਤੇ ਇਹ ਲੋਕ ਖੜੇ ਸੀ ਆ ਕੇ। ਉਸ ਸਮੇਂ ਤੇ ਇਹ ਲੋਕ ਜੇਕਰ ਨਾ ਹੁੰਦੇ ਤੇ ਮੈਨੂੰ ਲੱਗਦਾ ਸੀ ਸ਼ਹਿਰ ਦਾ ਬੁਰਾ ਹਾਲ ਹੋ ਜਾਣਾ।
ਵੇਖੋ ਜੀ, ਮੈਂ ਤੇ ਸਭ ਤੋਂ ਪਹਿਲਾਂ ਇਹਨਾਂ ਮਜ਼ਦੂਰ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਰੋਨਾ ਟਾਈਮ ਤੇ ਆ ਕੇ ਇਹਨਾਂ ਸਹਿਯੋਗੀ ਲੇਬਰ ਨੇ ਕਰੋਨਾ ਟਾਈਮ ਤੇ ਕੰਮ ਕੀਤਾ। ਔਰ ਮੈਂ ਸਮਝਦਾ ਕਿ ਉਸ ਟਾਈਮ ਜਿਹੜੇ ਆਪਣੇ ਪਰਿਵਾਰ ਵੀ ਸੀ ਨਾ, ਜਿਹਦਾ ਕਿਸੇ ਦਾ ਬੰਦਾ ਕਰੋਨਾ ਨਾਲ ਮਰ ਜਾਂਦਾ ਸੀ ਪਰਿਵਾਰ ਵਿੱਚੋਂ, ਤੇ ਉਹਨੂੰ ਵੀ ਹੱਥ ਲਾਉਣ ਤੋਂ ਡਰਦੇ ਸੀ। ਪਰ ਇਹ ਸਾਡੇ ਲੋਕ ਜਿਹੜੇ ਵਾ ਵਾਲਮੀਕ ਭਾਈਚਾਰਾ, ਮਜ਼੍ਹਬੀ ਸਿੰਘ ਭਾਈਚਾਰਾ ਜਾਂ ਜਿੱਦਾਂ ਵੀ ਸਾਡੇ ਭਾਈਚਾਰੇ ਇਹ ਲੋਕ ਇੰਪਰੂਵਮੈਂਟ ਟਰਸਟ ਵਿੱਚ ਕੰਮ ਕਰ ਰਹੇ ਨੇ, ਇਹਨਾਂ ਨੂੰ ਦਸ ਬਾਰਾਂ ਸਾਲ ਤੋਂ ਕੱਢ ਕੇ ਇਹਨਾਂ ਨੇ ਇਹ ਬਹੁਤ ਗਲਤੀ ਕੀਤੀ ਆ। ਉਹਨਾਂ ਨੂੰ ਉਹਨਾਂ ਨੂੰ ਫਿਰ ਉਸ ਪੋਸਟ 'ਤੇ ਰੱਖਿਆ ਜਾਵੇ ਔਰ ਉਹਨਾਂ ਨੂੰ ਕੰਮਕਾਰ ਦਿੱਤਾ ਜਾਵੇ ਤਾਂ ਜੋ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਕਰ ਸਕਣ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਇੱਕੋ ਮੰਗ ਬਾਰ-ਬਾਰ ਕੀਤੀ ਜਾ ਰਹੀ ਹੈ ਵੀ ਇਹਨਾਂ ਨੂੰ ਜਿਹੜਾ ਪੱਕਿਆ ਕੀਤਾ ਜਾਵੇ, ਇਹਨਾਂ ਨੂੰ ਜਿਹੜਾ ਰੱਖਿਆ ਜਾਵੇ, ਕਿਉਂਕਿ ਇਹਨਾਂ ਦੇ ਜਿਹੜੇ ਫੰਡ ਕੱਟੇ ਜਾ ਰਹੇ ਸੀ, ਇਹਨਾਂ ਦੀਆਂ ਮੈਡੀਕਲ ਸਹੂਲਤਾਂ ਨਹੀਂ ਦਿੱਤੀ ਜਾ ਰਹੀਆਂ ਸੀ। ਇਸ ਚੀਜ਼ ਨੂੰ ਲੈ ਕੇ ਵੀ ਜਿਹੜੇ ਉਹਨਾਂ ਦਾ ਜਿਹੜਾ ਰੋਸ ਪਾਇਆ ਜਾ ਰਿਹਾ। ਭੈਣ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਤੁਸੀਂ ਵੀ ਮੁਲਾਜ਼ਮ ਰਹੇ ਹੋ ਇਸ ਚੀਜ਼ 'ਚ?
ਯੈਸ, ਹਾਂਜੀ, ਮੇਰਾ ਨਾਮ ਪਰਮਜੀਤ ਹੈ, ਮੈਂ ਅੰਮ੍ਰਿਤਸਰ ਦੇ ਰਹਿਣ ਵਾਲੀ ਹਾਂ। ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ ਲੱਗੀ ਨੂੰ ਝਾੜੂ ਵਾਲੀ ਨੌਕਰੀ 'ਚ, ਤੇ ਝਾੜੂ ਤਿੰਨ ਹਜ਼ਾਰ ਤੋਂ ਲੱਗੇ ਹਾਂ ਤੇ ਅੱਜ ਤੱਕ ਇਹਨਾਂ ਸਾਡੀ ਕੋਈ ਸੁਣਾਈ ਨਹੀਂ ਕੀਤੀ, ਕੋਈ ਤਰੱਕੀ ਨਹੀਂ ਕੀਤੀ। ਸਾਡੇ ਮਗਰੋਂ ਲੱਗ ਕੇ ਲੋਕੀ ਪੱਕੇ ਹੋ ਚੁੱਕੇ ਆ, ਪਰ ਸਾਨੂੰ ਇਹਨਾਂ ਨੇ ਉੱਥੇ ਦੇ ਉੱਥੇ ਰੱਖਿਆ ਵਾ। ਕਰੋਨਾ ਦੇ ਵੇਲੇ ਤੱਕ ਅਸੀਂ ਕੰਮ ਕੀਤਾ ਵਾ।
ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਝਾੜੂ ਤੁਸੀਂ ਸਫਾਈਆਂ ਕਰਦੇ ਹੋ ਝਾੜੂ ਲੈ ਕੇ, ਝਾੜੂ ਦੀ ਸਰਕਾਰ ਆ ਗਈ ਪੰਜਾਬ 'ਚ, ਤੁਸੀਂ ਲੋਕਾਂ ਸਰਕਾਰ ਬਣਾਈ ਆ, ਅੱਜ ਤੁਹਾਨੂੰ ਕੱਢ ਕੇ ਪਾਸੇ ਕਰ ਦਿੱਤਾ।
ਸਾਨੂੰ ਜਦੋਂ ਧਮਕੀ ਲਾਉਂਦੇ ਆ, ਜਦੋਂ ਕਿ ਦੋ ਚਾਰ ਛੁੱਟੀਆਂ ਹੋਣ ਤਾਂ ਕੱਟ ਕੇ ਕੱਟਦੇ ਛੁੱਟੀਆਂ, ਫੰਡ ਸਾਡੇ ਨਹੀਂ ਟਾਈਮ ਸਿਰ ਪਾਉਂਦੇ, ਤਨਖਾਹਾਂ ਸਾਡੀਆਂ ਨਹੀਂ ਟਾਈਮ ਸਿਰ ਪਾਉਂਦੇ। ਪੰਦਰਾਂ ਪੰਦਰਾਂ ਦਿਨ, ਪੈਂਤਾਲੀਆਂ ਦਿਨਾਂ ਬਾਅਦ ਸਾਡੀ ਤਨਖਾਹ ਪਾਉਂਦੇ ਆ। ਦਸ ਹਜ਼ਾਰ ਤਨਖਾਹ ਵਾ, ਪੈਂਤਾਲੀਆਂ ਦਿਨਾਂ ਬਾਅਦ ਲੈ ਕੇ ਦੱਸੋ ਕਿਸ ਤਰ੍ਹਾਂ ਗੁਜ਼ਾਰਾ ਕਰਾਂਗੇ ਅਸੀਂ?
ਮੈਨੂੰ ਇਹ ਸਭ ਵੀ ਹੁਣ ਤੁਹਾਨੂੰ ਮਹੀਨਾ ਹੋ ਗਿਆ ਕੱਢਿਆ ਨੂੰ ਹੋ ਗਿਆ, ਹੁਣ ਪਰਿਵਾਰ ਦਾ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਵਾ, ਘਰ ਦਾ ਰੋਜੀ ਰੋਟੀ ਕਿਸ ਤਰ੍ਹਾਂ ਚੱਲਦੀ ਤੁਹਾਡੀ?
ਬਹੁਤ ਜ਼ਿਆਦਾ ਮੁਸ਼ਕਲ ਚੱਲਦਾ ਪਿਆ, ਬਹੁਤ ਮੁਸ਼ਕਲ ਆ ਰਹੀ ਆ, ਪਰ ਕੀ ਕਰੀਏ ਹੁਣ, ਇਹਨਾਂ ਤੇ ਕੋਈ ਜ਼ੋਰ ਵੀ ਨਹੀਂ ਚੱਲਦਾ, ਕੀ ਕਹਿ ਸਕਦੇ ਆ। ਅਸੀਂ ਤੇ ਹੁਣ ਹੁਣ ਹਾਰ ਕੇ ਹੀ ਧਰਨੇ ਤੇ ਆਏ ਆ ਹਾਰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਬੇਨਤੀ ਕਰਨਾ ਚਾਹੋਗੇ? ਕਿਉਂਕਿ ਤੁਸੀਂ ਲੋਕਾਂ ਸਰਕਾਰ ਬਣਾਈ ਹੈ ਉਹਨਾਂ ਦੀ, ਤੁਸੀਂ ਲੋਕਾਂ ਨੇ ਬਦਲਾਵ ਲਿਆਂਦਾ ਵਾ, ਅਕਾਲੀ ਕਾਂਗਰਸ ਛੱਡ ਕੇ ਤੁਸੀਂ ਬਦਲਾਵ ਲੈ ਕੇ ਆਏ ਹੋ, ਝਾੜੂ ਸਰਕਾਰ ਲੈ ਕੇ ਆਏ ਹੋ।
ਉਹ ਕਹਿੰਦੇ ਵੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਉਹਨਾਂ ਨੂੰ ਇਹੋ ਅਪੀਲ ਕਰਾਂਗੇ ਵੀ ਜੋ ਉਹਨਾਂ ਨੇ ਸਾਡੇ ਬਾਰੇ ਕਿਹਾ ਵਾ ਕਿ ਪੱਕੇ ਕੀਤੇ ਜਾਣਗੇ, ਸਾਨੂੰ ਪੱਕੇ ਕਰਨ ਤੇ ਜੋ ਵੀ ਸਾਡੀਆਂ ਮੰਗਾਂ ਨੇ ਸਾਡੀਆਂ ਪੂਰੀਆਂ ਕਰਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਮੁਲਾਜ਼ਮਾਂ ਦੀ ਇੱਕੋ ਜਿਹੜੀ ਮੰਗ ਸਾਹਮਣੇ ਆ ਰਹੀ ਆ ਵੀ ਉਹਨਾਂ ਨੂੰ ਪੱਕਿਆ ਕੀਤਾ ਜਾਵੇ ਅਤੇ ਉਹਨਾਂ ਨੂੰ ਫਿਰ ਨੌਕਰੀ ਤੇ ਬਹਾਲ ਕੀਤਾ ਜਾਵੇ, ਕਿਉਂਕਿ ਇਹ ਜਿਹੜੇ ਮੁਲਾਜ਼ਮ ਨੇ ਅਜਿਹੇ ਸਮੇਂ 'ਚ ਸੀ, ਕਹਿੰਦੇ ਵੀ ਜਦੋਂ ਕਰੋਨਾ ਚੱਲਦਾ ਸੀ ਉਦੋਂ ਦੇ ਇਹ ਜਿਹੜੇ ਮੁਲਾਜ਼ਮ ਸੀ ਉਦੋਂ ਦੀ ਡਿਊਟੀਆਂ ਨਿਭਾ ਰਹੇ ਨੇ, ਪਰ ਅੱਜ ਜਿਹੜੇ ਕਿ ਇਹਨਾਂ ਨੂੰ ਕੱਢ ਦਿੱਤਾ ਗਿਆ ਵਾ, ਕਿਤੇ ਦੁੱਖ ਦੀ ਲਹਿਰ ਵੀ ਆ। ਅਤੇ ਖਾਸ ਕਰਕੇ ਇਹਨਾਂ ਦਾ ਇਹ ਵੀ ਕਹਿਣਾ ਵੀ ਇਹਨਾਂ ਦੇ ਜਿਹੜੇ ਸੀ ਇਹਨਾਂ ਦੇ ਫੰਡ ਵਗੈਰਾ ਨਹੀਂ ਕ- ਕ- ਜੇ ਕੱਟੇ ਜਾ ਰਹੇ ਸੀ, ਉਹ ਨਹੀਂ ਮਿਲਦੇ ਇਹਨਾਂ ਨੂੰ, ਇਹਨਾਂ ਦੀ ਮੈਡੀਕਲ ਸਹੂਲਤਾਂ ਨਹੀਂ ਮਿਲਦੀਆਂ। ਪ੍ਰਧਾਨ ਸਾਹਿਬ ਸਾਡੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸਾਰੇ ਭਾਈਚਾਰਾ ਸਾਂਝ ਇਕੱਠੇ ਹੋਏ ਨੇ ਅੱਜ ਇਹਨਾਂ ਦੀ ਸਪੋਰਟ ਵਾਸਤੇ, ਕੀ ਕਹਿਣਾ ਚਾਹੋਗੇ?
ਅਸੀਂ ਬੜੀ ਵਾਰ ਇਹਨਾਂ ਨੇ ਚਿੱਠੀਆਂ ਵੀ ਦਿੱਤੀਆਂ ਵਾ, ਬੜੀ ਵਾਰੀ ਮਿਲੇ ਵੀ ਆ ਆਪਣਾ ਈਓ ਜੀਓ ਸਾਹਿਬ ਨੂੰ, ਈਓ ਸਾਹਿਬ ਨੂੰ, ਪਰ ਇਹ ਸਾਨੂੰ ਲਾਰਾ ਹੀ ਲਾ ਦਿੰਦੇ ਆ। ਇਹ ਗਰੀਬ ਲੋਕ ਕਰੋਨਾ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਤੇ ਇਹ ਜਿਹੜੀਆਂ ਇਹਨਾਂ ਦੀਆਂ ਤਨਖਾਹਾਂ ਵੀ ਪੂਰੀਆਂ ਨਹੀਂ ਮਿਲਦੀਆਂ ਤੇ ਫਿਰ ਇਹਨਾਂ ਦਾ ਕੋਈ ਡਾਕਟਰੀ ਫੰਡ ਨਹੀਂ ਹੈਗਾ ਤੇ ਜਿਹੜਾ ਆਪਣਾ ਫੰਡ ਕੱਟਿਆ ਜਾਂਦਾ ਉਹ ਵੀ ਇਹਨਾਂ ਦਾ ਪੂਰਾ ਨਹੀਂ ਹੈਗਾ। ਜਦੋਂ ਪੁੱਛਿਆ ਜਾਂਦਾ ਉਦੋਂ ਕਹਿੰਦੇ ਜੀ ਇਹ ਠੇਕੇਦਾਰ ਨੂੰ ਪਤਾ ਹੈਗਾ। ਇਹ ਠੇਕੇਦਾਰ ਇਹਨਾਂ ਨੇ ਆਪਣੇ ਹੀ ਲਾਏ ਹੁੰਦੇ ਆ ਤੇ ਜਿਹੜੇ ਇਹਨਾਂ ਦੇ ਮੁਲਾਜ਼ਮਾਂ ਵਿੱਚੋਂ ਉਹ ਆਪਣੀਆਂ ਆਪਣੀਆਂ ਕੋਠੀਆਂ 'ਚ ਲਾਏ ਆ। ਇਹ ਇੰਪਰੂਵਮੈਂਟ ਟਰਸਟ ਇਹੋ ਜਿਹਾ ਮਹਿਕਮਾ ਵਾ ਵੀ ਇਹ ਕਿਸੇ ਨੂੰ ਨਿਆਂ ਨਹੀਂ ਦਿੰਦਾ ਤੇ ਇਸ ਵਿੱਚ ਚੰਗੀ ਤਰ੍ਹਾਂ ਛਾਣਬੀਣ ਕੀਤੀ ਜਾਵੇ ਤੇ ਜਿਹੜੇ ਵੱਡੇ ਵੱਡੇ ਅਫਸਰ ਆ ਉਹ ਸਾਰੇ ਇਹਦੇ ਵਿੱਚ ਮਤਲਬ ਕਿ ਦੋਸ਼ੀ ਹੋਣਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਗਰੀਬ।
ਤੁਸੀਂ ਦੇਖਿਆ ਵੀ ਵੱਡੇ ਮੁਲਾਜ਼ਮ ਜਿਹੜੇ ਨੇ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੀਆਂ, ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਅਪਰੂਵਲ ਟਰਸਟ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ, ਲੋਕਾਂ ਦੇ ਮਨਾਂ ਵਿੱਚ ਰੋਸ ਵੀ ਹੈ ਚੀਜ਼ ਲੱਗ। ਹੁਣ ਦੇਖਣਾ ਹੋਵੇਗਾ ਵੀ ਇਹਨਾਂ ਦਾ ਜਿਹੜਾ ਰੋਸ ਆ ਕਦੋਂ ਤੱਕ ਚੱਲਦਾ ਤੇ ਇਹਨਾਂ ਨੂੰ ਕਦੋਂ ਤੱਕ ਜਿਹੜਾ ਪੱਕਿਆ ਕੀਤਾ ਜਾਂਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।
ਦੇਖੋ, ਇਹ ਨਾ ਇੱਕ ਮੰਗ ਰੱਖ ਰਹੇ ਨੇ ਕਿ ਸਾਡੇ ਕੋਈ ਸੀਵਰਮੈਨ ਆ ਜਿਹੜੇ ਤੁਸੀਂ ਕੱਢਤੇ ਨੇ, ਬਾਰਾਂ ਸੀਵਰਮੈਨ ਆ, ਤੇ ਬਾਰਾਂ ਸੀਵਰਮੈਨ ਜਿਹੜੇ ਨੇ ਉਹ ਸਾਡੇ ਰੱਖੇ ਜਾਣ। ਤੇ ਸਾਡੇ ਆਫਿਸ ਦਾ ਇਹ ਜਵਾਬ ਸੀਗਾ ਕਿ ਇੱਕ ਸਾਡੇ ਕੋਲ ਸੁਪਰ ਸੱਕਰ ਸੀ, ਉਹਦੇ ਨਾਲ ਸੀਵਰਮੈਨ ਚੱਲਦੇ ਸੀ, ਉਹ ਸਾਡੀ ਕਾਰਪੋਰੇਸ਼ਨ ਕੋਲ ਚਲੀ ਗਈ ਹੈ, ਤੇ ਇਸ ਕਰਕੇ ਸੀਵਰਮੈਨ ਜਿਹੜੇ ਆ ਉਹ ਸਾਡਾ ਹੁਣ ਟੈਂਡਰ ਨਹੀਂ ਹੈਗਾ ਇਸ ਵੇਲੇ। ਜੇ ਟੈਂਡਰ ਨਹੀਂ ਹੈਗਾ ਤਾਂ ਠੇਕੇਦਾਰ ਕਿੱਦਾਂ ਰੱਖ ਸਕਦਾ? ਠੀਕ ਹੈ, ਇਹਨਾਂ ਦਾ ਕਹਿਣਾ ਹੈ ਵੀ ਕੋਈ ਛੋਟੀਆਂ ਮਸ਼ੀਨਾਂ ਤੇ ਤੁਸੀਂ ਕੋਈ ਨਵੇਂ ਬੰਦੇ ਰੱਖ ਲਏ, ਨਵੇਂ ਬੰਦੇ ਰੱਖ ਲਏ, ਠੀਕ ਹੈ ਨਾ।
ਛੇ ਬੰਦੇ, ਹਾਂ
ਉਹ ਇਹਨਾਂ ਨੇ ਕੋਈ ਸੀਵਰਮੈਨ ਨਹੀਂ ਰੱਖੇ। ਫੇਰ ਵੀ ਮੈਂ ਐਸਸੀ ਨੂੰ ਦੇਖੋ ਚਿੱਠੀ ਕੱਢੀ, ਐਸਸੀ ਇੱਕ ਜ਼ਿੰਮੇਵਾਰ ਅਧਿਕਾਰੀ ਹੈ, ਉਹਨੂੰ ਮੈਂ ਚਿੱਠੀ ਕੱਢੀ ਕਿ ਜੋ ਵੀ ਇਹਦਾ ਮਾਮਲਾ, ਇਹ ਉਨੱਤੀ ਤਰੀਕ ਨੂੰ ਮਿਲੇ ਨੇ। ਮੈਂ ਇਹਨਾਂ ਤੋਂ ਸਾਰੀ ਇਹਨਾਂ ਦੀ ਮੰਗ ਪੁੱਛੀ ਹੈ ਵੀ ਇਹਨਾਂ ਦੀ ਮੰਗ ਕੀ ਹੈ, ਮੰਗ ਕੀ ਹੈ। ਆਪਣੇ ਇੰਜੀਨੀਅਰਸ ਬੈਠੇ, ਇਹਨਾਂ ਨੇ ਆਪਣੇ ਜਵਾਬ ਦਿੱਤੇ। ਫਿਰ ਮੈਂ ਫੈਸਲਾ ਕੀਤਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਆ ਉਹ ਤੁਹਾਨੂੰ ਅਸੀਂ ਦੱਸਾਂਗੇ, ਠੀਕ ਹੈ।
ਠੀਕ ਹੈ, ਕੋਈ ਕੋਈ ਨਹੀਂ, ਠੀਕ ਹੈ।
ਵੀਰਵਾਰ ਸਾਰਾ ਦਿਨ ਲਾਇਆ ਮੈਂ, ਦਫ਼ਤਰ ਦਾ ਕੋਈ ਕੰਮ ਨਹੀਂ ਕਰ ਸਕੀ, ਠੀਕ ਹੈ।
ਹੂੰ
ਔਰ ਅੱਜ ਤਿੰਨ ਛੁੱਟੀਆਂ ਹੋ ਗਈਆਂ, ਅੱਜ ਇਹ ਫੇਰ ਕੰਮ ਰੋਕ ਕੇ ਬਹਿ ਗਏ ਨੇ। ਔਰ ਸਰਕਾਰ ਸਫਾਈ ਦੇ ਮਾਮਲੇ 'ਚ ਬਹੁਤ ਸੀਰੀਅਸ ਹੈ।
ਬਿਲਕੁਲ ਜੀ, ਬਿਲਕੁਲ।
ਸਰਕਾਰ ਨੇ ਬਿਲਕੁਲ ਟੋਲਰੇਟ ਨਹੀਂ ਕਰਨਾ ਕਿ ਹੜਤਾਲਾਂ ਹੋਣ ਤੇ ਸਫਾਈ ਨਾ ਹੋਵੇ। ਸਫਾਈ ਕਰਾਣੀ ਹੈ ਠੇਕੇਦਾਰ ਨੇ, ਕਰਾਉਣੀ ਹੈ, ਉਹਨੇ ਕਰਨੀ ਪੈਣੀ ਆ।
ਤੁਸੀਂ ਮੈਮ ਇਸ ਸੰਬੰਧ 'ਚ ਆਪਣੇ ਉੱਚ ਅਧਿਕਾਰੀਆਂ ਨੇ ਡਿਸਕਸ ਕੀਤਾ ਵਾ ਕਿ ਟਾਈਮ ਕੀ ਦੇ ਰਹੇ ਉਹਨਾਂ ਨੂੰ ਜਾਂ ਕਿਸ?
ਅਸੀਂ ਇੱਕ ਹਫ਼ਤੇ ਦਾ ਟਾਈਮ ਇਹਨਾਂ ਨੂੰ ਦਿੱਤਾ ਹੈ।
ਠੀਕ ਹੈ,
ਹਾਂ, ਤੇ ਇਹ ਅੱਜ ਤੀਜੇ ਦਿਨ ਹੀ ਆ ਗਏ ਨੇ, ਔਰ ਉਹ ਵੀ ਵਿੱਚ ਛੁੱਟੀਆਂ ਰਹੀਆਂ ਤਿੰਨ ਨਾ।
ਤਾਂ ਕਰਕੇ।
ਹਾਂ।
ਧੰਨਵਾਦ।